ਜੋਗੀ ਐਸਾ ਜੋਗ ਕਮਾਇਆ। ਐਸਾ ਜੋਗ ਕਮਾਇਆ ਜੋਗੀ, ਐਸਾ ਜੋਗ ਕਮਾਇਆ।
ਐਸਾ ਜੋਗ ਕਮਾਇਆ ਜੋਗੀ, ਐਸਾ ਜੋਗ ਕਮਾਇਆ। ਐਸਾ ਜੋਗ ਕਮਾਇਆ ਜੋਗੀ, ਐਸਾ ਜੋਗ ਕਮਾਇਆ। ਐਸਾ ਜੋਗ ਕਮਾਇਆ ਜੋਗੀ, ਐਸਾ ਜੋਗ ਕਮਾਇਆ। ਐਸਾ ਜੋਗ ਕਮਾਇਆ ਜੋਗੀ, ਐਸਾ ਜੋਗ ਕਮਾਇਆ।
ਜੋ ਵੀ ਇੱਥੇ ਚੱਲ ਕੇ ਆਇਆ, ਉਹਨੂੰ ਗਲ ਨਾਲ ਲਾਇਆ। ਜੋ ਵੀ ਇੱਥੇ ਚੱਲ ਕੇ ਆਇਆ, ਉਹਨੂੰ ਗਲ ਨਾਲ ਲਾਇਆ। ਜੋ ਵੀ ਇੱਥੇ ਚੱਲ ਕੇ ਆਇਆ, ਉਹਨੂੰ ਗਲ ਨਾਲ ਲਾਇਆ।
ਜੋ ਵੀ ਇੱਥੇ ਚੱਲ ਕੇ ਆਇਆ, ਉਹਨੂੰ ਗਲ ਨਾਲ ਲਾਇਆ। ਜੋ ਵੀ ਇੱਥੇ ਚੱਲ ਕੇ ਆਇਆ, ਉਹਨੂੰ ਗਲ ਨਾਲ ਲਾਇਆ। ਜੋ ਵੀ ਇੱਥੇ ਚੱਲ ਕੇ ਆਇਆ, ਉਹਨੂੰ ਗਲ ਨਾਲ ਲਾਇਆ। ਜੋ ਵੀ ਇੱਥੇ ਚੱਲ ਕੇ ਆਇਆ, ਉਹਨੂੰ ਗਲ ਨਾਲ ਲਾਇਆ।
ਐਸਾ ਜੋਗ ਕਮਾਇਆ, ਐਸਾ ਜੋਗ ਕਮਾਇਆ ਜੋਗੀ, ਐਸਾ ਜੋਗ ਕਮਾਇਆ, ਐਸਾ ਜੋਗ ਕਮਾਇਆ, ਐਸਾ ਜੋਗ ਕਮਾਇਆ ਜੋਗੀ, ਐਸਾ ਜੋਗ ਕਮਾਇਆ।
ਐਸਾ ਜੋਗ ਕਮਾਇਆ, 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 ਐਸਾ ਜੋਗ ਕਮਾਇਆ।
ਕਰਦੇ ਖੇਡ ਨਿਆਰੀ ਸਤਿਗੁਰ, ਕਰਦੇ ਖੇਡ ਨਿਆਰੀ, ਕਰਦੇ ਖੇਡ ਨਿਆਰੀ ਸਤਿਗੁਰ, ਕਰਦੇ ਖੇਡ ਨਿਆਰੀ।
ਕਰਦੇ ਖੇਡ ਨਿਆਰੀ ਸਤਿਗੁਰ, ਕਰਦੇ ਖੇਡ ਨਿਆਰੀ, ਕਰਦੇ ਖੇਡ ਨਿਆਰੀ ਸਤਿਗੁਰ, ਕਰਦੇ ਖੇਡ ਨਿਆਰੀ। ਕਰਦੇ ਖੇਡ ਨਿਆਰੀ ਸਤਿਗੁਰ, ਕਰਦੇ ਖੇਡ ਨਿਆਰੀ। ਕਰਦੇ ਖੇਡ ਨਿਆਰੀ ਸਤਿਗੁਰ, ਕਰਦੇ ਖੇਡ ਨਿਆਰੀ।
ਤਾਈਓ ਸੰਗਤ ਜਾਵੇ ਵਾਰੀ ਗੁਰੂ ਤੋਂ, ਸੰਗਤ ਜਾਵੇ ਵਾਰੀ, ਸੰਗਤ ਜਾਵੇ ਵਾਰੀ, ਤਾਈਓ ਸੰਗਤ ਜਾਵੇ ਵਾਰੀ ਗੁਰੂ ਤੋਂ।
ਸੰਗਤ ਜਾਵੇ ਵਾਰੀ ਗੁਰੂ ਤੋਂ, ਸੰਗਤ ਜਾਵੇ ਵਾਰੀ, ਸੰਗਤ ਜਾਵੇ ਵਾਰੀ ਗੁਰੂ ਤੋਂ, ਸੰਗਤ ਜਾਵੇ ਵਾਰੀ। ਤਾਈਓ ਸੰਗਤ ਜਾਵੇ ਵਾਰੀ ਗੁਰੂ ਤੋਂ ਸੰਗਤ ਜਾਵੇ ਵਾਰੀ, ਸੰਗਤ ਜਾਵੇ ਵਾਰੀ ਗੁਰੂ ਤੋਂ ਸੰਗਤ ਜਾਵੇ ਵਾਰੀ।
ਅੱਜ ਤੱਕ ਤੇਰਾ ਭੇਦ ਨਾ ਆਵੇ, ਕੈਸਾ ਭੇਤ ਬਣਾਇਆ।
ਵਾਹਿਗੁਰੂ।
ਤੇਰਾ ਭੇਤ ਨ ਆਵੇ, ਕੈਸਾ ਭੇਤ ਬਣਾਇਆ। ਅੱਜ ਤੱਕ ਤੇਰਾ ਭੇਤ ਨ ਆਵੇ, ਕੈਸਾ ਭੇਤ ਬਣਾਇਆ।
ਤੇਰਾ ਭੇਤ ਨ ਆਵੇ, ਕੈਸਾ ਭੇਤ ਬਣਾਇਆ। ਅੱਜ ਤੱਕ ਤੇਰਾ ਭੇਤ ਨ ਆਵੇ,
ਐਸਾ ਜੋਗ ਕਮਾਇਆ ਗੁਰਾਂ ਨੇ, ਐਸਾ ਜੋਗ ਕਮਾਇਆ। ਗੁਰਸਿੱਖੋ, ਉਹ ਕਲਗੀਧਰ ਪਿਤਾ ਜਿਨ੍ਹਾਂ ਦੇ ਪਿਆਰਾਂ 'ਚ ਬੈਠੇ ਹੋ, ਆਸਣ ਤੇ ਬਿਠਾਇਆ, ਬਰਾਬਰ ਬਹਿ ਗਏ, ਪ੍ਰਸ਼ਾਦਾ ਖੋਲ੍ਹਿਆ। ਉਹ ਪਹਿਲਾ ਸਥਾਨ ਹੈ ਵਰਲਡ ਦਾ ਜਿੱਥੇ ਹੱਥ ਤੇ ਰੋਟੀ ਤੇਗ ਬਹਾਦਰ ਸਾਹਿਬ ਨੇ, ਵਿਦਵਾਨ ਪ੍ਰੋਫੈਸਰ ਸਾਹਿਬ ਬਾਜਰੇ ਦੀ ਰੋਟੀ ਲਿਖਦੇ ਆ, ਕਹਿੰਦੇ ਹੱਥ ਤੇ ਰੱਖ ਲਈ, ਬੁਰਕੀ ਤੋੜ ਕੇ ਨਾ ਆਂਦੇ ਮੇਰੇ ਆਸਣ ਤੇ ਬਹਿਣ ਤੋਂ ਘਬਰਾ ਨਾ, ਰੋਟੀ ਤੇਰੀ। ਪਹਿਲੀ ਬੁਰਕੀ ਕਿਸਾਨ ਦੇ ਮੂੰਹ 'ਚ ਪਾਈ ਖਾਲਸਾ। ਅੱਜ ਵੀ ਜਦੋਂ ਤੁਸੀਂ ਅਲੀਗੜ੍ਹ ਟੱਪੋਗੇ ਨਾ, 12 ਇਤਿਹਾਸਕ ਗੁਰਦੁਆਰੇ ਆ, ਬਰਨਾਲੇ ਤੋਂ ਮੋਤੀ ਬਾਗ, ਦੇਵੀਗੜ੍ਹ ਦੁੱਖ ਨਿਵਾਰਨ ਸਾਹਿਬ ਤੱਕ, ਕਿਤੇ 12 ਸਥਾਨਾਂ ਦੀ ਕਥਾ ਸਾਂਝੀ ਕਰਾਂਗੇ। ਕਿੰਨਾ ਚਿਰ ਕਿੱਥੇ ਰੁਕੇ, ਕਿਹਨੂੰ ਤਾਰਿਆ, ਜਿੱਥੇ ਜਿੱਥੇ ਮਹਾਰਾਜ ਨੇ ਪੂਰਨੇ ਪਾਏ ਨਾ, ਖੂਹਾਂ ਦਾ ਪਾਣੀ ਅੱਜ ਮਿੱਠਾ ਖਾਲਸਾ ਜੀ। ਜੇ ਕਲਗੀਧਰ ਪ੍ਰੀਤਮ ਦੀਆਂ ਨਿਸ਼ਾਨੀਆਂ ਇੱਥੇ ਆ ਨਾ, ਆ ਤਾਂ ਲਾਈਨਾਂ ਲੱਗੀਆਂ। ਪਿਆਰ ਵਾਲਿਓ, ਨਹੀਂ ਕੋਈ ਨਹੀਂ ਕਿਤੇ ਜਾਂਦਾ, ਇੱਕ ਡਾਕਟਰ ਤੋਂ ਇੱਕ ਦਿਨ ਆਰਾਮ ਨਾ ਆਵੇ, ਉਹਦੀ ਦਵਾਈ ਅੰਗੀਠੀ ਤੇ ਪਈ ਰਹਿ ਜਾਂਦੀ, ਅਗਲੇ ਦਿਨ ਡਾਕਟਰ ਚੇਂਜ ਹੋ ਜਾਂਦਾ ਨਾ ਜੀ। ਛੱਡ ਖਹਿੜਾ ਤਾਂ ਬਦਲੇ ਲੈ ਲੂ, ਗਰਮ ਹੈ ਗੋਲੀਆਂ, ਮੇਰੇ ਤਾਂ ਤੌਰ ਚੱਕਤਾ। ਨਾਲੇ 25-2500 ਦੀਆਂ ਵੱਡੀਆਂ ਵੱਡੀਆਂ ਡਾਕਟਰ ਜਿਹੜੇ ਪਸ਼ੂਆਂ ਵਾਲੇ ਕੈਪਸੂਲ ਦਿੰਦੇ, ਤਕੜੇ ਤਕੜੇ, ਕੋਈ ਬੈਠਾ ਵੀ ਨਾ ਹੋਵੇ ਵਿੱਚ। ਖਾਲਸਾ ਜੀ ਲਿਖੀ ਜਾਣੇ, ਚੱਕੀ ਆਉਣੇ ਫੱਟੇ, ਇਹ ਗੋਲੀ ਇੱਕ ਦਿੰਦਾ, ਇੱਕੋ ਹੀ ਗੋਲੀ ਹੈ ਜੀ ਇਹਦੀ, ਉਹ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਆਰਾਮ ਕਰਦੀ ਹੈ। ਕੋਈ ਡਾਕਟਰ, ਕੋਈ ਹੱਡੀਆਂ ਦਾ, ਕੋਈ ਸਿਰ ਦਾ, ਕੋਈ ਸਰਜਨ, ਕੋਈ ਕਾਹੇ ਦਾ, ਕੋਈ ਕੰਨਾਂ ਦਾ, ਕੋਈ ਚਮੜੀ ਦਾ, ਕੋਈ ਨੱਕ ਦਾ, ਅੱਡੋ ਅੱਡੀ ਸਾਰੇ ਵਰਲਡ ਬਣਿਆ ਫਰੀਦਕੋਟ। ਤੇ ਇੱਥੇ ਇੱਕ ਹੀ ਬਸ ਤੜਕੇ ਤੋਂ ਲੈ ਕੇ ਉਸ ਡੱਬੇ 'ਚ ਹੱਥ ਪਾ ਲੈਂਦਾ, ਕੋਈ ਕੈਂਸਰ ਵਾਲਾ ਜੇ ਉਹਨੂੰ ਵੀ ਗੋਲੀ ਹੋਈ, ਕੋਈ ਜ਼ੁਕਾਮ ਵਾਲਾ ਜੇ ਉਹਨੂੰ ਵੀ ਗੋਲੀ ਹੋਈ, ਕਿਸੇ ਦੇ ਪੁੱਤ ਧੀ ਘਰ ਵਿਹੜੇ 'ਚ ਰੌਣਕ ਹੈ ਨਹੀਂ ਉਹਨੂੰ ਵੀ ਗੋਲੀ ਹੋਈ। ਇਹਦੀ ਇੱਕੋ ਹੀ ਗੋਲੀ ਆ, ਸਤਨਾਮ ਸਤਨਾਮ ਜਪ, ਵਾਹਿਗੁਰੂ ਜਪ, ਪਵਿੱਤਰ ਸਰੋਵਰਾਂ ਦਾ ਇਸ਼ਨਾਨ ਤੇ ਗੁਰਬਾਣੀ ਵੱਲ ਧਿਆਨ। ਤੇ ਜਦੋਂ ਦੂਜੇ ਐਤਵਾਰ ਆਉਂਦਾ ਤੇ ਹੱਸਦਾ ਹੀ ਆਉਂਦਾ, ਅੰਦਰੇ ਅੰਦਰ ਹੀ ਹੱਸੀ ਜਾਂਦਾ। ਬਾਬਾ ਜੀ ਪੁੱਛਦੇ, ਕੀ ਗੱਲ? ਮਹਾਰਾਜ, ਕਲਗੀਧਰ ਦੀ ਮਿਹਰ ਹੋ ਗਈ, ਗੋਲੀ ਦਵਾਈ ਲੱਗੀ, ਤੇ ਜਿਹਨੂੰ ਦਵਾਈ ਲੱਗੀ ਉਹ ਮਰੀਜ਼ ਠੀਕ ਹੈ। ਗੱਜ ਕੇ ਆਖੋ ਸਤਨਾਮ। ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ।